ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਆਪਣੇ ਆਪ ਦੇ ਵਿੱਚ ਗੈਂਗਸਟਰ ਬਣੇ ਨੌਜਵਾਨਾਂ ਨੂੰ ਉਸ ਵੇਲੇ ਭਾਜੜਾਂ ਪੈ ਗਿਆ ਜਦੋਂ ਪੁਲਿਸ ਨੇ ਇਹਨਾਂ ਨੂੰ ਧਰ ਦਬੋਚਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮਲਾ ਕੀ ਹੈ। ਮਾਮਲਾ ਤੁਹਾਨੂੰ ਦੱਸ ਦਈਏ ਕਿ ਵਿਦੇਸ਼ੀ ਨੰਬਰ ਤੋਂ ਇੱਕ ਆਦਮੀ ਨੂੰ ਨੌਜਵਾਨਾਂ ਵੱਲੋਂ ਫੋਨ ਕੀਤਾ ਗਿਆ ਔਰ ਫੋਨ ਦੇ ਜ਼ਰੀਏ ਫਿਰੌਤੀ ਮੰਗੀ ਗਈ। ਫਿਰੌਤੀ ਜਦੋਂ ਦੀ ਜਿਹੜੀ ਕਾਲ ਹੈ, ਜਦੋਂ ਪੁਲਿਸ ਦੇ ਕੋਲ ਪਹੁੰਚਦੀ ਹੈ ਤਾਂ ਪੁਲਿਸ ਵੱਲੋਂ ਪਹਿਲਾਂ ਤਾਂ ਟਰੇਸ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਧਰ ਦਬੋਚਿਆ ਜਾਂਦਾ ਹੈ ਜਿਹੜੇ ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਲੋਕਾਂ ਦੇ ਕੋਲੋਂ ਫਿਰੌਤੀ ਮੰਗਦੇ ਸਨ। ਔਰ ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਡੇ ਗੈਂਗਸਟਰਾਂ ਨੂੰ ਹੁਣ ਪੁਲਿਸ ਨੇ ਅਰੈਸਟ ਕਰਕੇ ਔਰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਜਿਹੜੇ ਆ ਉਹ ਖੁਲਾਸੇ ਹੁੰਦੇ ਨੇ। ਮਾਮਲਾ ਜਿਹੜਾ ਇਹ ਫਤਿਹਗੜ੍ਹ ਸਾਹਿਬ ਦਾ ਦੱਸਿਆ ਜਾ ਰਿਹਾ ਹੈ ਕਿ ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਚੱਲਿਆ ਕਿ ਇਹਨਾਂ ਦੱਸਿਆ ਕਿ ਸਾਨੂੰ ਪੈਸੇ ਦੀ ਲੋੜ ਹੁੰਦੀ ਸੀ ਤਾਂ ਇਲਾਕੇ ਦੇ ਵਿੱਚੋਂ ਕੋਈ ਐਸਾ ਅਮੀਰ ਜਿਹੜਾ ਬੰਦਾ ਲੱਭਿਆ ਜਾਂਦਾ ਸੀ ਜਿਹਦੇ ਕੋਲ ਵਿਦੇਸ਼ੀ ਨੰਬਰ ਤੋਂ ਫੋਨ ਕਰਕੇ ਉਹਨੂੰ ਕੋ ਫਿਰੌਤੀ ਮੰਗੀ ਜਾਂਦੀ ਸੀ। ਉਸ ਤੋਂ ਬਾਅਦ ਉਹਦੇ ਘਰ ਦੇ ਉੱਤੇ ਜਿਹੜਾ ਇੱਟਾਂ ਰੋੜਿਆਂ ਨਾਲ ਜਿਹੜਾ ਹਮਲਾ ਕੀਤਾ ਜਾਂਦਾ। ਹੁਣ ਫਿਲਹਾਲ ਜਿਹੜੇ ਆ ਜਿਹੜੇ ਮੁਜਰਮ ਆ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹਨ।
ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ the situation ਨੂੰ ਕਾਇਮ ਰੱਖਣ ਵਾਸਤੇ ਜ਼ਿਲ੍ਹੇ ਦੇ ਉੱਤੇ ਵੱਖੋ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਿਹੜੀ ਵੀ ਕੋਈ ਕੰਪਲੇਂਟ ਜਾਂ ਕੋਈ ਸ਼ਿਕਾਇਤ ਸਾਡੇ ਨੋਟਿਸ 'ਤੇ ਆਉਂਦੀ ਹੈ, ਉਸ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਇੱਥੇ ਇੱਕ ਸ਼ਿਕਾਇਤ ਸਾਨੂੰ ਮਿਲੀ ਸੀ, ਉਹਦੇ 'ਚ ਐਸਐਸਪੀ ਸਾਹਿਬ ਨੇ ਇੱਕ ਟੀਮ ਦਾ ਗਠਨ ਕੀਤਾ, ਜਿਹਦੇ 'ਚ ਡੀਐਸਪੀ ਬੱਸੀ ਪਠਾਣਾ ਮੋਹਿਤ ਸਿੰਗਲਾ ਸਾਹਿਬ ਔਰ ਐਸਐਚਓ ਬੜਾਲੀ ਆਲਾ ਸਿੰਘ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਜ਼ਿੰਮੇਵਾਰੀ ਦਿੱਤੀ ਸੀ। ਇਹ ਜਿਹੜਾ ਮੈਟਰ ਸੀਗਾ, ਇਹ ਸੀਗਾ ਧਮਕੀ ਦੇਣ ਦਾ। ਫੋਨ ਕਾਲ ਤੇ ਐਕਸਟੋਰਸ਼ਨ ਦੀ ਧਮਕੀ ਦੀ ਕੰਪਲੇਂਟ ਮਿਲੀ ਸੀ। ਬੜਾਲੀ ਆਲਾ ਸਿੰਘ ਦਾ ਰਹਿਣ ਵਾਲੇ ਜਿਹੜਾ ਇੱਕ ਵਪਾਰੀ ਸੀਗਾ, ਉਸ ਨੂੰ ਫੋਨ ਤੇ ਰਾਹੀਂ ਧਮਕੀ ਮਿਲੀ ਸੀ। ਧਮਕੀ ਮਿਲਣ ਦੇ ਬਾਅਦ ਉਹਨਾਂ ਨੇ ਉਸ ਨੂੰ ਅੰਜਾਮ ਦੇਣ ਵਾਸਤੇ ਜਾਂ ਉਸ ਨੂੰ ਡਰਾਉਣ ਵਾਸਤੇ ਔਰ ਉਹਦੇ ਮਨ 'ਚ ਭੈ ਪੈਦਾ ਕਰਨ ਵਾਸਤੇ ਉਹਨਾਂ ਨੇ ਰਾਤੀ ਉਹਨਾਂ ਦੇ ਘਰੇ ਇੱਟਾਂ ਰੋੜਾਂ ਦਾ ਵੀ ਹਮਲਾ ਕੀਤਾ ਸੀ। ਜਦੋਂ ਇਹ ਸ਼ਿਕਾਇਤ ਮਿਲੀ, ਟੀਮ ਦਾ ਗਠਨ ਹੋਇਆ, ਇਹਨਾਂ ਦੇ ਨਾਲ ਟੈਕਨੀਕਲ ਸਪੋਰਟ ਦਿੱਤਾ ਗਿਆ ਔਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਇਹੀ ਸੀਗੇ ਕਿ ਇਸ ਮੁਕੱਦਮੇ ਨੂੰ ਜਿੰਨਾ ਛੇਤੀ ਤੋਂ ਛੇਤੀ ਹੋ ਸਕਦਾ ਹੈ ਇਸ ਤੇ, ਤਾਂ ਕਿ ਬੰਦੇ ਕਿਸੇ ਹੋਰ ਨੂੰ ਜਾਂ ਕੋਈ ਹੋਰ ਅੰਜਾਮ ਨਾ ਦੇ ਸਕੇ, ਇਸ ਦੇ ਉੱਤੇ ਕਾਰਵਾਈ ਕਰੇ। ਐਸਐਚਓ ਸਾਹਿਬ ਨੇ ਬੜੀ ਦਲੇਰੀ ਨਾਲ ਔਰ ਜਿਹੜੇ ਇਹਨਾਂ ਦੇ ਸੋਰਸਿਸ ਸੀਗੇ, ਜਿਹੜੇ ਹੋਰ ਇਨਪੁਟ ਇਹਨਾਂ ਦੇ ਕੋਲ ਸੀਗੇ, ਡਿਜੀਟਲ ਐਵੀਡੈਂਸ ਸੀਗੇ ਔਰ ਟੈਕਨੀਕਲ ਐਨਾਲਿਸਿਸ ਸੀਗਾ, ਉਹ ਸਾਰੇ ਨੂੰ ਦੇਖਦੇ ਹੋਏ ਇਹਨਾਂ ਦੀ ਟੀਮ ਨੇ ਬੜੇ ਕਮ ਟਾਈਮ ਦੇ ਵਿੱਚ ਐਕਸ਼ਨ ਲੈਂਦੇ ਹੋਏ ਜਿਹੜੇ ਦੋਨੋਂ ਐਕਿਊਜ਼ ਸੀਗੇ, ਇਹਨਾਂ ਦੀ ਅਰੈਸਟ ਕੀਤੀ ਹੈ। ਇਹ ਜਿਹੜੇ ਐਕਿਊਜ਼ਡ ਹੈ, ਇਹਦੇ ਵਿੱਚ ਇੱਕ ਹੈਗਾ ਪ੍ਰਿੰਸ। ਜਿਹੜਾ ਪ੍ਰਿੰਸ ਨਾਮ ਦਾ ਬੰਦਾ ਹੈਗਾ, ਉਹ ਦੋ ਤਿੰਨ ਸਾਲ ਪਹਿਲੇ ਇੱਥੇ ਹੀ ਬੜਾਲੀ ਆਲਾ ਸਿੰਘ ਰਹਿੰਦਾ ਸੀ, ਕਿਰਾਏ ਦੇ ਮਕਾਨ 'ਚ ਰਹਿੰਦਾ ਸੀ। ਸੋ ਇਸ ਨੂੰ ਉਸ ਦੀ ਜਾਣਕਾਰੀ ਸੀਗੀ ਔਰ ਇਹਨੇ ਫਿਰ ਆਪਣੇ ਨਾਲ ਇੱਕ ਸਤਿੰਦਰ ਸੀਗਾ, ਜਿਹੜਾ ਕਿ ਮੁਕਤਸਰ ਦਾ ਰਹਿਣ ਵਾਲਾ ਹੈ, ਉਹਨੂੰ ਆਪਣੇ ਨਾਲ ਰਲਾ ਕਰਕੇ ਫਿਰ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਸਾਡੀ ਜਿਹੜੀ ਟੀਮ ਹੈ, ਜਿਹੜੇ ਡੀਐਸਪੀ ਸਾਹਿਬ ਦੇ ਸੁਪਰਵਿਜ਼ਨ ਹੇਠ ਇਹ ਸਾਰਾ ਕੰਮ ਹੋਇਆ ਹੈ। ਉਹ ਐਸਐਚਓ ਸਾਹਿਬ ਨੇ ਗੱਡੀ ਜਿਹੜੀ ਰਿਕਵਰ ਇਸ ਦੇ ਵਿੱਚ ਯੂਜ਼ ਕੀਤੀ ਗਈ ਸੀ ਆਈ ਆਈ ਟੈਨ, ਉਹ ਗੱਡੀ ਵੀ ਰਿਕਵਰ ਕਰ ਲਈ, ਇਹ ਦੋਨੋਂ ਬੰਦੇ ਵੀ ਫੜ ਲਏ ਹੈ। ਇਹਦੇ ਬਾਅਦ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਬਾਕੀ, ਉਹ ਜਾਰੀ ਹੈ। ਜਿਹਦੇ 'ਚ ਮੁਕੱਦਮਾ ਜਿਹੜਾ ਹੈ, ਉਹ ਅਠਾਹਠ ਨੰਬਰ ਮੁਕੱਦਮਾ ਦਰਜ ਕੀਤਾ ਗਿਆ ਸੀ ਅੰਡਰ ਸੈਕਸ਼ਨ ਇਹ ਸੀਗਾ ਤਿੰਨ ਸੌ ਅੱਠ ਔਰ ਤਿੰਨ ਓਬਲਿਕ ਪੰਜ ਬੀਐਨਐਸ ਐਕਟ, ਇਸ ਦੇ ਅਧੀਨ ਇਹ ਮੁਕੱਦਮਾ ਦਰਜ ਕੀਤਾ ਗਿਆ ਹੈ। ਬਾਕੀ ਅੱਗੇ ਵਾਲੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਚੱਲ ਰਹੀ ਹੈ।
ਕਿਸ ਤਰ੍ਹਾਂ ਦੇ ਬੰਦਿਆਂ ਨੂੰ ਧਮਕੀ ਦਿੰਦੇ ਸੀ?
ਇਹਨਾਂ ਨੇ ਜਿਹੜੀ ਦਿੱਤੇ ਸੀ ਇਹਨਾਂ ਨੂੰ, ਔਰ ਜਿਸ ਹਿਸਾਬ ਨਾਲ ਇਹਨਾਂ ਦਾ ਵਰਜਨ ਹੈ ਹਜੇ, ਕਿਉਂਕਿ ਬਾਕੀ ਕਾਰਵਾਈ ਅੰਡਰ ਇਨਵੈਸਟੀਗੇਸ਼ਨ ਹੈ, ਇਹਨਾਂ ਨੂੰ ਪੈਸੇ ਦੀ ਲੋੜ ਸੀਗੀ। ਉਸ ਕਰਕੇ ਇਹਨਾਂ ਨੇ ਦੇਖਿਆ ਕਿ ਆਪਾਂ ਕਿਸ ਨੂੰ ਧਮਕੀ ਦੇ ਸਕਦੇ ਹਾਂ। ਜੇ ਇਹੀ ਇਨਕੇ ਜਾਣ ਇਹਨਾਂ ਦੇ ਜਾਣਕਾਰੀ ਸੀਗੇ, ਤਾਂ ਇਹਨਾਂ ਨੂੰ ਇਸ ਸਾਰੇ ਏਰੀਏ ਦਾ ਪਤਾ ਸੀਗਾ ਕਿਵੇਂ ਆਉਣਾ ਹੈ, ਕਿਸ ਪਾਸੇ ਜਾਣਾ ਹੈ, ਤਾਂ ਉਹ ਸਾਰਾ ਕੁਝ ਇਹਨਾਂ ਨੂੰ ਕਿਉਂਕਿ ਪਤਾ ਸੀ, ਉਹਦਾ ਇਹਨਾਂ ਨੇ ਐਡਵਾਂਟੇਜ ਚੱਕ ਕੇ ਫਿਰ ਬੰਦੇ ਨੂੰ ਧਮਕੀ ਦਿੱਤੀ। ਫੋਨ ਕਾਲ ਦੇ ਰਾਹੀਂ ਇਹਨਾਂ ਨੇ ਬਾਹਰਲੇ ਨੰਬਰ ਤੋਂ ਫੋਨ ਕਰਾਇਆ ਸੀ। ਪਹਿਲੇ ਦੋ ਤਿੰਨ ਇਹਨਾਂ ਨੂੰ ਕਾਲ ਕਰਾਏ, ਉਹਦੇ ਬਾਅਦ ਇਹਨਾਂ ਨੇ ਇੱਟਾਂ ਰੋੜਾ ਰਾਤੀ ਇੱਕ ਡੇਢ ਵਜੇ ਦੇ ਆਸ-ਪਾਸ ਉਹਨਾਂ ਦੇ ਘਰ ਤੇ ਹਮਲਾ ਕੀਤਾ ਸੀ। ਉਸ ਦੇ ਬਾਅਦ ਵੀ ਫੋਨ ਕਰਕੇ ਫਿਰ ਇਹਨਾਂ ਨੇ ਦੱਸਿਆ ਸੀ ਕਿ ਜੇ ਤੁਸੀਂ ਸਾਨੂੰ ਪੈਸੇ ਨਹੀਂ ਦਿਓਗੇ ਤਾਂ ਅਸੀਂ ਅੱਗੇ ਵੀ ਕਾਰਵਾਈ ਨੂੰ ਅੰਜਾਮ ਦੇਵਾਂਗੇ।
ਕਿੰਨੀ ਪ੍ਰਾਪਰਟੀ ਹੋਈ ਸੀ?
ਇਹਦੇ 'ਚ ਇਹਨਾਂ ਨੇ ਜਿਹੜੇ ਮੰਗੇ ਸੀ ਉਹ ਪੈਸੇ, ਜਿਹੜੇ ਇਹਨਾਂ ਨੇ ਖੁੱਲ੍ਹਾ ਹੀ ਕਰਕੇ ਕਿਹਾ ਸੀ, ਕਦੇ ਪੰਦਰਾਂ ਕਹਿੰਦੇ ਸੀ, ਕਦੇ ਵੀਹ ਕਹਿੰਦੇ ਸੀ, ਕਦੇ ਪੱਚੀ ਕਹਿੰਦੇ ਸੀ, ਕਿਉਂਕਿ ਦੋ ਤਿੰਨ ਕੋਲਾਂ ਇਹਨਾਂ ਨੇ ਕੀਤੀ ਸੀ। ਤਾਂ ਇਹਨਾਂ ਦਾ ਮੋਟਿਵ ਸੀਗਾ ਕਿ ਜਿਹੜਾ ਵੀ ਆਪਾਂ ਨੂੰ ਮਿਲ ਸਕਦਾ ਆਪਾਂ ਲੈ ਲਈਏ।
ਕਿਸ ਤਰ੍ਹਾਂ ਦੇ ਬੰਦੇ ਦੀ ਤੁਸੀਂ ਧਮਕੀ ਦਿੰਦੇ ਸੀ?
ਜਿਸ ਨੂੰ ਧਮਕੀ ਦਿੰਦੇ, ਉਹ ਤਾਂ ਵਪਾਰੀ ਬੰਦੇ ਜੀ, ਔਰ ਉਹਨਾਂ ਦਾ ਆਪਣਾ ਕੰਮਕਾਜ ਹੈ ਬੜਾਲੀ ਆਲਾ ਸਿੰਘ, ਉੱਥੇ ਹੀ ਉਹਨਾਂ ਦਾ ਵਪਾਰ ਹੈ।
ਪਹਿਲਾਂ ਵੀ ਕੋਈ ਮਾਮਲੇ ਵਿੱਚ ਸੀ?
ਨਹੀਂ, ਇਹਨਾਂ ਤੇ ਕੋਈ ਪਹਿਲੇ ਮਾਮਲਾ ਸਾਡੇ ਧਿਆਨ 'ਚ ਨਹੀਂ ਆਇਆ ਔਰ ਇਸ ਤੋਂ ਇਲਾਵਾ ਕੋਈ ਹੋਰ ਕਿਸੇ ਨੂੰ ਧਮਕੀ ਦਿੱਤੀ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ। ਹੁਣ
ਜਦੋਂ ਤੁਸੀਂ ਵਿਦੇਸ਼ੀ ਨੰਬਰ ਦੀ ਗੱਲ ਕੀਤੀ ਸੀ, ਉਹ ਕਿਹਨਾਂ ਦੇ ਨਾਮ ਤੇ, ਕਿੱਦਾਂ ਯੂਜ਼ ਕਰਦੇ ਸੀ?
ਜਿਹੜਾ ਵਿਦੇਸ਼ੀ ਨੰਬਰ ਹੈ, ਉਸ ਦਾ ਜੀ ਅਜੇ ਇਨਵੈਸਟੀਗੇਸ਼ਨ ਹੈਗਾ। ਉਹ ਆਪਾਂ ਜਿਸ ਵੀ ਕੰਪਨੀ ਦਾ ਹੈ, ਜਿਸ ਵੀ ਉਸ ਤੋਂ ਰਾਹੀਂ ਲੈ ਸਕਦੇ ਹਾਂ, ਉਹ ਆਪਾਂ ਕਰ ਰਹੇ ਹਾਂ। ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਬੰਦਾ ਬਾਹਰਲਾ ਆਏਗਾ, ਹੁਣ ਤੱਕ ਜਿਹੜਾ ਆਇਆ ਕੋਈ ਇਹਨਾਂ ਦਾ ਹੀ ਜਾਣ ਪਛਾਣ ਵਾਲਾ ਬੰਦਾ ਸੀਗਾ, ਜਿਸ ਨੂੰ ਇਕੱਲਾ ਧਮਕੀ ਦੇਣ ਵਾਸਤੇ ਹੀ ਇਸਤੇਮਾਲ ਕੀਤਾ ਹੈ। ਕੋਈ ਗੈਂਗਸਟਰ ਜਾਂ ਕੋਈ ਹੋਰ ਪਾਸੇ, ਕਿਸੇ ਹੋਰ ਪਾਸੇ ਕੋਈ ਲਿੰਕ ਨਹੀਂ ਆ ਰਿਹਾ।
ਜਿਹੜਾ ਸਰ ਇਹ ਵਿੱਕੀ ਪਟਿਆਲ ਦਾ ਨਾਮ ਲੈ ਕੇ ਉਹਦਾ ਕਾਲਰ ਫੋਨ ਕਰ ਰਿਹਾ ਸੀ, ਉਹ ਵੀ ਨਾਮਜ਼ਦ ਕੀਤਾ ਇਹਦੇ ਵਿੱਚ?
ਕਿਸ ਤਰ੍ਹਾਂ ਜੀ?
ਜਿਹੜਾ ਕਾਲਰ ਹੈ, ਉਹ ਵੀ ਨਾਮਜ਼ਦ ਕੀਤਾ ਕਰਦਾ ਜੀ?
ਨਹੀਂ, ਜਿਹੜਾ ਕਾਲਰ ਹੈ ਉਹਦਾ ਰੋਲ ਅਸੀਂ ਆਇਡੈਂਟੀਫਾਈ ਕਰ ਰਹੇ, ਜਿੰਨਾ ਰੋਲ ਜਿਸ ਦਾ ਹੋਊਗਾ, ਕਿਉਂਕਿ ਕਾਲਰ ਦੀ ਆਇਡੈਂਟੀਫਿਕੇਸ਼ਨ ਨਹੀਂ ਹੋ ਸਕਦਾ। ਉੱਥੇ ਕੋਈ ਬੰਦਾ ਕਿਸੇ ਦਾ ਨਾਮ ਲੈ ਕੇ ਵੀ ਕਾਲ ਕਰ ਸਕਦਾ। ਤਾਂ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਕਿ ਜਿਸ ਬੰਦੇ ਨੇ ਜਿਸ ਨੰਬਰ ਨੂੰ ਇਸਤੇਮਾਲ ਕੀਤਾ ਹੈ, ਉਹ ਕਿਹਦੇ ਨਾਂ ਤੇ ਨੰਬਰ ਹੈ ਔਰ ਇਸ ਤੋਂ ਇਲਾਵਾ ਉਹਦਾ ਰੋਲ ਕਿੰਨਾ ਹੈ।
ਤੋ ਹੁਣ ਤੱਕ ਜਿਹੜਾ ਸਾਡੇ ਕੋਲ ਆਇਆ, ਉਹ ਆਇਆ ਕਿ ਇਹਨਾਂ ਦਾ ਕੋਈ ਜਾਣ ਪਛਾਣ ਦਾ, ਯਾਰੀ ਦੋਸਤੀ ਦਾ ਬੰਦਾ, ਜਿਵੇਂ ਕੋਈ ਬਾਹਰ ਹੁੰਦਾ ਹੈ, ਉਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਤੁਸੀਂ ਧਮਕੀ ਦੇ ਦਿਓ ਉਸ ਪਾਸੇ, ਇਹ ਸਾਡੇ ਵਾਸਤੇ ਕਾਲ ਕਰ ਦਿਓ, ਜਿਵੇਂ ਫੇਵਰ ਮੰਗਦੇ ਹਾਂ। ਹੁਣ ਤੱਕ ਰੋਲ ਉਸ ਪਾਸੇ ਆ ਰਿਹਾ ਹੈ। ਅਸੀਂ ਪੂਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹ ਨੰਬਰ ਦੀ ਵੀ ਅਸੀਂ ਜਾਂਚ ਕਰਾ ਰਹੇ ਹਾਂ। ਜਿਹੜੀ ਵੀ ਗੱਲ ਸਾਡੇ ਸਾਹਮਣੇ ਆਊਗੀ, ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਇਹ ਨਾਲ ਦੋ ਦੋਸ਼ੀ ਨੇ?
ਫਿਲਹਾਲ ਦੋ ਦੋਸ਼ੀ।
ਇਹਨਾਂ ਨੇ ਇਹਨਾਂ ਦਾ ਪਹਿਲੇ ਹੀ ਸੀਗਾ ਜੀ ਇਹ ਸੱਟਾ ਵਾਲਾ ਜਾਂ ਕੋਈ ਪਹਿਲਾਂ ਵੀ ਧਮਕੀ?
ਨਹੀਂ, ਹੁਣ ਤੱਕ ਪਹਿਲਾਂ ਹੀ ਹੈ। ਦੇਖੋ ਜੀ, ਅ, ਇਹੀ ਕਾਮਯਾਬੀ ਹੈ ਜ਼ਿਲ੍ਹੇ ਦੀ ਕਿ ਜਦੋਂ ਵੀ ਸਾਡੇ ਧਿਆਨ 'ਚ, ਹੁਣ ਇਸ ਤੋਂ ਪਹਿਲੇ ਵੀ ਤੁਸੀਂ ਦੇਖਿਆ ਹੋਣਾ ਹੈ ਕਿ ਐਸਐਸਪੀ ਸਾਹਿਬ ਨੇ ਜਦੋਂ ਵੀ ਕੋਈ ਹੀਨੀਅਸ ਕ੍ਰਾਈਮ ਜਾਂ ਕੋਈ ਇਹੋ ਜਿਹਾ ਕ੍ਰਾਈਮ ਨਜ਼ਰ 'ਚ ਆਉਂਦਾ ਹੈ, ਤਾਂ ਇਮੀਡੀਏਟਲੀ ਟੀਮ ਨੂੰ ਬਣਾ ਕਰਕੇ ਉਸ ਨੂੰ ਇਮੀਡੀਏਟ ਟਰੇਸ ਕੀਤਾ ਜਾਂਦਾ ਹੈ, ਕਿਉਂਕਿ ਜੇ ਕੋਈ ਇੱਕ ਕਾਮਯਾਬੀ ਹੋ ਗਈ, ਫਿਰ ਬੰਦੇ ਉਸ ਦੇ ਬਾਅਦ ਉਸ ਚੀਜ਼ ਦੇ ਆਦੀ ਆਦੀ ਹੋ ਜਾਂਦੇ। ਸੋ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਇੱਥੇ ਜਿੰਨੇ ਵੀ ਕ੍ਰਾਈਮ ਹੋਏ, ਮਤਲਬ ਰਿਪੋਰਟਡ ਹੋਏ ਸੀ, ਅਸੀਂ ਇਮੀਡੀਏਟਲੀ ਟਰੇਸ ਕੀਤੇ। ਕੋਈ ਹੋਰ ਇਸ ਤੋਂ ਇਲਾਵਾ ਕਾਰਵਾਈ ਆਪਾਂ ਹੁਣ ਨਹੀਂ ਦਿੱਤੀ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।